ਖੈਰ ਮਿੰਟੂ ਜੀ, ਕਾਫੀ ਕਮੈਂਟ ਆਏ ਉਹ ਮੌੜ ਵਾਲੀ ਘਟਨਾ ਦਾ, ਕੱਲ੍ਹ ਵੀ ਕਮੈਂਟ ਆਇਆ ਸੀ, ਉਸ 'ਤੇ ਆਪਾਂ ਗੱਲ ਕਰ ਲਈਏ। 19 ਸਾਲਾਂ ਦੀ ਕੁੜੀ ਮੌੜ ਤੋਂ ਜਿਹੜੀ ਲਾਪਤਾ ਹੋਈ, ਪਰਿਵਾਰ ਨੇ ਇਹ ਐਲੀਗੇਸ਼ਨ ਲਾਏ, ਇਲਜ਼ਾਮ ਲਾਏ ਕਿ ਉਹਨੂੰ ਅਗਵਾ ਕੀਤਾ ਗਿਆ। ਹੁਣ ਇੱਕ ਯਾਤਰੀ ਪਿੰਡ ਦੇ ਕੋਲੋਂ ਕਹਿੰਦੇ ਕਿ ਉਹਦੀ ਡੈੱਡ ਬੋਡੀ ਮਿਲੀ, ਲਾਸ਼ ਮਿਲੀ ਹੈ।
ਬਠਿੰਡੇ ਪਿੰਡ ਇਲਾਕੇ ਦੇ ਵਿੱਚ ਹੀ ਹੈ ਨਾ, ਯਾਤਰੀ ਪਿੰਡ ਹੈ ਜੀ।
ਜੀ ਜੀ, ਯਾਤਰੀ ਪਿੰਡ ਬਿਲਕੁਲ। ਤੇ ਇੱਕ ਅਫਸਰ ਨੂੰ ਵੀ ਕਹਿੰਦੇ ਕਿ ਇਸ ਕੇਸ ਦੇ ਵਿੱਚ ਮੁਅੱਤਲ ਕੀਤਾ ਗਿਆ, ਉਹ ਉਹਨਾਂ ਦਾ ਨਾਮ ਵੀ ਮਨਜੀਤ ਸਿੰਘ ਹੈ। ਇਹ ਕੀ ਮਸਲਾ ਹੈ ਜੀ? ਇਹ ਕਿਉਂ ਗੱਲ ਪੂਰੀ ਸਾਹਮਣੇ ਕਿਉਂ ਨਹੀਂ ਆ ਰਹੀ? ਇਹਦੇ ਵਿੱਚ ਕੀ ਲੁਕਾਇਆ ਜਾ ਰਿਹਾ ਹੈ?
ਦੇਖੋ, ਲੁਕਾਉਣ ਦਾ ਜਿੱਥੋਂ ਤੱਕ ਮਤਲਬ ਹੈ ਨਾ ਕਿ ਅਫਸਰ ਨੂੰ ਸਸਪੈਂਸ਼ਨ ਦਾ ਕਿਉਂ ਸਾਹਮਣਾ ਕਰਨਾ ਪਿਆ ਹੋਊਗਾ ਕਿ ਠੀਕ ਸਮੇਂ ਤੇ ਉਸਨੇ ਐਕਸ਼ਨ ਨਹੀਂ ਲਿਆ ਹੋਏਗਾ।
ਹੂੰ। ਜੀ।
ਤੇ ਜਦੋਂ ਮਾਮਲਾ ਬਣ ਗਿਆ ਬਹੁਤ ਵੱਡਾ, ਫਰਜ਼ ਕਰੋ ਕਿ ਮੰਨ ਲਓ ਕੋਈ ਲਾਪਤਾ ਹੋ ਗਿਆ ਬੱਚਾ, ਪੇਰੈਂਟਸ ਨੇ ਕਿਸੇ ਤੇ ਉਂਗਲ ਰੱਖੀ ਕਿ ਆਹ ਬੰਦੇ ਗੁਨਾਹਗਾਰ ਆ, ਉਦੋਂ ਗੱਲ ਨਾ ਸੁਣੀ ਜਾਵੇ ਤੇ ਬਾਅਦ ਦੇ ਵਿੱਚ ਉਹੀ ਬੰਦੇ ਗੁਨਾਹਗਾਰ ਨਿਕਲਣ, ਤਾਂ ਫਿਰ ਗੁਨਾਹਗਾਰ ਤੇ ਨਾਲ ਉਹ ਵੀ ਹੈ ਨਾ ਜਿਹਨੇ ਠੀਕ ਸਮੇਂ ਤੇ ਸੁਣਵਾਈ ਨਾ ਕੀਤੀ ਹੋਵੇ।
ਹੂੰ। ਜੀ। ਹੂੰ। ਹੂੰ। ਬਿਲਕੁਲ ਬਿਲਕੁਲ। ਜੀ।
ਇਸ ਮਾਮਲੇ 'ਚ ਐਕਚੁਅਲ 'ਚ ਮੈਨੂੰ ਪਤਾ ਨਹੀਂ ਕਿ ਸਸਪੈਂਸ਼ਨ ਦੀ ਵਜ੍ਹਾ ਅਧਿਕਾਰਤ ਤੌਰ ਤੇ ਉਹਨਾਂ ਨੇ ਕੀ ਲਿਖੀ ਹੈ, ਪਰ ਜਿੰਨੀ ਕੁ ਸਮਝ ਆ ਰਹੀ ਆ।
ਹੂੰ। ਹੂੰ। ਜੀ।
ਦੇਖੋ, ਇਹ ਕੁੜੀ ਜਿਹੜੀ ਸੀਗੀ ਨਾ, ਇਹ ਸ਼ਾਇਦ ਚੰਡੀਗੜ੍ਹ ਪੜ੍ਹਦੀ ਸੀਗੀ, ਮੁੰਡਾ ਇੱਥੋਂ ਦਾ ਸੀਗਾ ਤੇ ਦੋਨੇ ਇੱਕ ਰਿਲੇਸ਼ਨ 'ਚ ਸਨ।
ਜੀ। ਹੂੰ।
ਇਹ ਕੋਈ ਐਵੇਂ ਆਪਾਂ ਹੁਣ ਜੋੜੀਏ ਕੋਈ, ਇਹ ਅੱਜ ਆਮ ਹੈ ਤੇ ਬਿਲਕੁਲ ਆਮ ਹੈ।
ਉਹ ਬਹੁਤ ਕੋਈ ਜੀ, ਨਵੀਂ ਗੱਲ ਨਹੀਂ ਕਹਿ ਸਕਦੇ ਨਾ ਆਪਾਂ ਬਹੁਤੀ।
ਤੇ ਫਰੈਂਡਸ਼ਿਪ ਦਾ ਮਤਲਬ ਵੀ ਕੋਈ ਇਹ ਨਹੀਂ ਹੁੰਦਾ ਕਿ ਕੋਈ ਪਹਾੜ ਡਿੱਗ ਪਿਆ, ਮੋਹ ਮੁਹੱਬਤ ਦਾ ਵੀ ਕੋਈ ਇਹ ਨਹੀਂ ਹੈਗਾ, ਠੀਕ ਹੈ ਨਾ ਜੀ।
ਜੀ। ਹੂੰ।
ਚਲੋ ਅੱਜ ਦਾ ਜ਼ਮਾਨਾ ਇਹ ਤਾਂ ਚੱਲਦਾ ਹੈ, ਮਾਡਰਨ ਜ਼ਮਾਨੇ 'ਚ ਤੁਹਾਨੂੰ ਪਤਾ ਛੋਟੀ ਉਮਰ 'ਚ ਹੀ ਫਰੈਂਡ ਬਣ ਜਾਂਦੇ ਨੇ ਬੱਚੇ ਇੱਕ ਦੂਜੇ ਦੇ, ਕੋਈ ਉਹ ਐਸੀ ਗੱਲ ਨਹੀਂ ਬਹੁਤਾ ਨਹੀਂ ਰਿਹਾ।
ਜੀ। ਹੂੰ, ਜੀ ਜੀ ਜੀ। ਹੁਣ ਉਹ ਮੁੰਡੇ ਕੁੜੀ ਵਾਲਾ ਬਹੁਤਾ ਫਾਸਲਾ ਰਿਹਾ ਵੀ ਨਹੀਂ, ਉਹ ਮਿਟ ਗਈਆਂ ਨੇ ਜੀ।
ਚਲੋ, ਇਹ ਉੱਥੋਂ ਪੀਜੀ ਚੋਂ ਲਿਆਏ ਨੇ, 4 ਨੇ ਕਿ 5 ਨੇ ਪਤਾ ਨਹੀਂ, ਹੁਣ 4 ਵੀ ਦੱਸੀ ਦੇ ਆ, 5 ਵੀ ਦੱਸੀ ਦੇ ਆ।
ਹੂੰ। ਜੀ।
ਤੇ ਇਹ ਕੁੜੀ ਜਿਹੜੀ ਆ ਇਹਨੂੰ ਫਿਰ ਮਾਰ ਕੇ ਸੁੱਟਿਆ ਗਿਆ, ਐਸਾ ਸਮਝਿਆ ਜਾ ਰਿਹਾ।
ਹੂੰ।
ਲਾਸ਼ ਉਹਦੀ, ਡੈੱਡ ਬੋਡੀ ਉਹਦੀ ਜਿਹੜੀ ਰਿਕਵਰ ਹੋ ਗਈ ਹੈ।
ਜੀ।
ਫਿਰ ਖੁਦਕੁਸ਼ੀ ਦਾ ਤੇ ਕੋਈ ਮਾਮਲਾ ਬਣਦਾ ਨਹੀਂ ਹੈ ਜਦੋਂ ਤੱਕ ਕੋਈ ਖੁਦਕੁਸ਼ੀ ਨੋਟ ਨਾ ਹੋਵੇ।
ਹੂੰ।
ਤੇ ਜੇ ਇਸ ਤਰ੍ਹਾਂ ਦਾ ਮਾਮਲਾ ਹੈ ਸੁਖਮ ਸਾਹਿਬ, ਤੇ ਫਿਰ ਉੱਥੇ ਸ਼ੱਕ ਇਹ ਵੀ ਜਾਂਦਾ ਕਿ ਹੋ ਸਕਦਾ ਹੈ ਕਿ ਕੁੜੀ ਨਾਲ ਗੈਂਗ ਰੇਪ ਵੀ ਹੋਇਆ ਹੋਵੇ।
ਜੀ। ਹੂੰ।
ਇਹ ਮੌੜ ਦੇ ਵਿੱਚੋਂ ਹੀ ਆਵਾਜ਼ਾਂ ਆ ਰਹੀਆਂ ਨੇ।
ਜੀ।
ਹਾਲਾਂਕਿ ਏਮਜ਼ ਦੇ ਵਿੱਚੋਂ ਡੈੱਡ ਬੋਡੀ ਦਾ ਪੋਸਟਮਾਰਟਮ ਹੋਇਆ, ਇੱਕ ਪੈਨਲ ਬਣਿਆ ਹੈ ਬਕਾਇਦਾ, ਕਿਉਂਕਿ ਧਰਨਾ ਲੱਗ ਗਿਆ ਸੀਗਾ ਨਾ।
ਹੂੰ। ਜੀ ਜੀ ਬਿਲਕੁਲ।
ਸ਼ਾਇਦ ਤੁਸੀਂ ਇੱਕ ਵੀਡੀਓ ਵੀ ਵੇਖੀ ਹੋਊਗੀ,
ਹੂੰ।
ਉਹ ਵੀਡੀਓ ਜਿਹੜੀ ਆ ਇੱਕ ਵਿਧਾਇਕ ਦੀ ਆ, ਸੁਖਬੀਰ ਮਾਈਸਰਖਾਨੇ ਦੀ ਸ਼ਾਇਦ।
ਹੂੰ।
ਉਹ ਆਪਣੇ ਘਰਦਿਆਂ ਦੇ ਨਾਲ ਕਿਤੇ ਰਮਣੀਕ ਜਿਹੀ ਜਗ੍ਹਾ, ਸ਼ਾਇਦ ਨਹਿਰ ਦਾ ਕੰਢਾ,
ਆ ਮਿੱਤਰ ਤੇ ਇਹੀ ਦੱਸ ਰਹੇ ਨੇ ਵਿੱਚ ਨਹਿਰ ਦਾ ਕੰਢਾ ਹੀ ਦੱਸ ਰਹੇ।
ਨਹਿਰ ਦਾ ਕੰਢਾ ਸੀ ਨਾ, ਪਾਣੀ ਦੀਆਂ ਛੱਲਾਂ ਹੋਣ।
ਜੀ। ਹੂੰ।
ਤਾਂ ਗੱਲ ਇਹ ਆ ਕਿ ਉਹ ਉੱਥੇ ਕਿਤੇ ਆਏ ਤੇ ਫਿਰ ਲੋਕਾਂ ਨੇ ਉੱਥੇ ਵਿਰੋਧ ਵੀ ਕੀਤਾ, ਬੜਾ ਠੋਕਵਾਂ ਵਿਰੋਧ ਕੀਤਾ।
ਜੀ।
ਮਤਲਬ ਕਿ ਵਿਧਾਇਕ ਸਾਹਿਬ ਮੈਂ ਦੇਖ ਰਿਹਾ ਸੀ ਤਰਬ ਕੇ ਗਏ ਵੀ ਜਿੱਦਾਂ ਠਠੰਬਰ ਨਹੀਂ ਜਾਂਦਾ ਬੰਦਾ, ਕਿਉਂਕਿ ਮਾਮਲਾ ਦੇਖੋ, ਇੱਕ ਪਾਸੇ ਕੁੜੀ ਗਾਇਬ,
ਹੂੰ। ਜੀ ਜੀ।
ਉਹਦੇ ਮਾਮਲੇ 'ਚ ਐਕਸ਼ਨ ਕਰਵਾਉਣ ਵਾਸਤੇ ਲੋਕ ਧਰਨੇ ਤੇ, ਅਦਰ ਸਾਈਡ ਤੁਸੀਂ ਮਤਲਬ ਕਿ ਦੂਜੇ ਪਾਸੇ ਫੋਟੋ ਸੈਸ਼ਨ, ਜ਼ਾਹਰਾ ਜਿਹੀ ਗੱਲ ਹੈ ਤੁਹਾਨੂੰ ਲੋਕ ਰੋਹ ਦਾ ਸਾਹਮਣਾ ਕਰਨਾ ਪਵੇਗਾ।
ਧਰਨੇ ਤੇ, ਬਿਲਕੁਲ। ਜੀ ਬਿਲਕੁਲ। ਹੂੰ ਹੂੰ
ਅੱਛਾ, ਫਿਰ ਜਦੋਂ ਧਰਨਾ ਮੁਜ਼ਾਹਰਾ ਹੋਇਆ, ਪੁਲਿਸ ਐਕਟਿਵ ਹੋਈ, ਜਿਹੜਾ ਸੰਬੰਧਿਤ ਥਾਣੇ ਦਾ ਅਧਿਕਾਰੀ ਸੀਗਾ ਉਸ ਨੂੰ ਪਾਸੇ ਕੀਤਾ ਗਿਆ, ਧਰਨਾ ਚੁੱਕਿਆ ਗਿਆ, ਏਮਜ਼ ਦੇ ਵਿੱਚੋਂ ਪੋਸਟਮਾਰਟਮ ਹੋ ਗਿਆ।
ਹੂੰ
ਮੈਨੂੰ ਕਿਸੇ ਸੱਜਣ ਨੇ ਕਿਹਾ ਸੀਗਾ ਕਿ 3 ਵਜੇ ਰਿਪੋਰਟ ਆਉਣ ਦੀ ਸੰਭਾਵਨਾ ਹੈ।
ਹੂੰ
ਤੇ ਜੇ ਇਸ ਮਾਮਲੇ ਦੇ ਵਿੱਚ ਕਹਿ ਲਓ ਕਿ ਜੋ ਆਪਾਂ ਹੁਣ ਤੱਕ ਕਹਿ ਲਈਏ ਕਿ ਬਈ ਇੱਕ ਸੰਭਾਵਨਾ ਰੱਖਦੇ ਹਾਂ, ਜਿਵੇਂ ਸ਼ੱਕ ਜਤਾਇਆ ਜਾ ਰਿਹਾ, ਕਿਉਂਕਿ ਇਹ ਮੌੜ ਦੇ ਵਿੱਚੋਂ ਹੀ ਚਰਚਾ ਚੱਲ ਰਹੀ ਹੈ ਕਿ ਹੋ ਸਕਦਾ ਹੈ ਕਿ ਲੜਕੀ ਦੇ ਨਾਲ ਜਬਰ ਜਨਾਹ ਵੀ ਕੀਤਾ ਹੋ ਸਕਦਾ ਹੈ, ਤਾਂ ਉਹਦੀ ਜੇ ਪੁਸ਼ਟੀ ਹੋ ਜਾਂਦੀ ਹੈ ਤਾਂ ਬੜਾ ਸੰਗੀਨ ਮਾਮਲਾ, ਸੰਗੀਨ ਤੇ ਵੈਸੇ ਵੀ ਹੈ ਸਰ।
ਜੀ ਜੀ। ਹੂੰ ਜੀ। ਕਿਸੇ ਦੀ ਜਾਨ ਚਲੀ ਜਾਣੀ ਹੈ ਇਸ ਤਰ੍ਹਾਂ, ਉਹ ਸੰਗੀਨ ਹੀ।
ਹਾਂਜੀ, ਇੱਕ ਅਖਬਾਰ 'ਚ ਮੈਂ ਪੜ੍ਹਿਆ ਹਲਕਾ ਜਿਹਾ ਕਿ ਅਸਲ ਦੇ ਵਿੱਚ ਮੁੰਡੇ ਕੁੜੀ ਦਾ ਆਪਸ 'ਚ ਇੱਕ ਗੱਲੋਂ ਕਲੇਸ਼ ਸੀਗਾ ਵੀ ਸ਼ਾਇਦ ਮੁੰਡੇ ਦੀ ਐਡਮਿਸ਼ਨ ਜਿਹੜੀ ਆ ਉਹ ਹੋ ਗਈ ਕਿਤੇ ਪੂਨੇ ਵਗੈਰਾ 'ਚ ਕੋਈ ਇੰਸਟੀਚਿਊਟ, ਤਾਂ ਉਹ ਉੱਥੇ ਮਤਲਬ ਕਿ ਉਹਨੇ ਜਾਣਾ ਸੀਗਾ ਤੇ ਉਹ ਤੋਂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ ਜਿਨ੍ਹਾਂ ਦਾ ਆਪਸ 'ਚ ਰਿਲੇਸ਼ਨ ਹੋਵੇ ਕਿ ਬਈ ਤੂੰ ਨਾ ਜਾ ਜਾਂ ਇਹ, ਪਰ ਇਹ ਬਹੁਤ ਮਤਲਬ ਕਿ ਇੱਕ ਕਹਿ ਲਈਏ ਕਿ ਹੌਲੀ ਜਿਹੀ ਕੋਈ ਬਹਿਸ ਹੈ, ਕੋਈ ਇਹਦੇ 'ਚ ਤਾਂ ਕੋਈ ਵੱਡੀ ਗੱਲ ਨਹੀਂ, ਸਮਝਾਇਆ ਜਾ ਸਕਦਾ ਸੀਗਾ ਕਿ ਬਈ ਕੈਰੀਅਰ ਵਾਸਤੇ ਜਾਣਾ ਪੈਂਦਾ ਨਾ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਪਰ ਇੱਕ ਉਮਰ ਵੀ ਇਹੋ ਜਿਹੀ ਹੁੰਦੀ ਜੀ।
ਤਾਂ ਮਤਲਬ ਕਿ ਇੱਕ ਅਖਬਾਰ ਨੇ ਇਹ ਐਂਗਲ ਦਿੱਤਾ ਹੈ, ਉਹਨਾਂ ਨੇ ਥਿਊਰੀ ਦਿੱਤੀ ਹੈ, ਐਂਗਲ ਦਿੱਤਾ ਹੈ, ਇਹ ਉਹਨਾਂ ਦੀ ਰਿਸਰਚ ਹੋ ਸਕਦੀ ਹੈ, ਪਰ ਆਪਾਂ ਕੋਈ ਇਹੋ ਜਿਹੀ ਪੁਸ਼ਟੀ ਨਹੀਂ ਕਰ ਸਕਦੇ।
ਹੂੰ
ਫਿਲਹਾਲ ਇਹ ਵੀ ਸੁਣਨ ਚ ਆਇਆ ਕਿ ਉਹਦੇ ਮਾਂ ਪਿਓ ਨੂੰ ਵੀ, ਮੁੰਡੇ ਦੇ ਨੂੰ, ਉਹਨੂੰ ਵੀ ਨਾਮਜ਼ਦ ਕੀਤਾ ਗਿਆ।
ਜੀ।
ਤੇ ਮੈਂ ਜਦੋਂ ਇਹ ਜਾਣਨਾ ਚਾਹਿਆ ਕਿ ਉਹਨਾਂ ਦਾ ਵਿੱਚ ਕੀ ਕਸੂਰ ਸੀ, ਤੇ ਦੱਸਦੇ ਆ ਕਿ ਉਹ ਇੱਕ ਧਾਰਮਿਕ ਸਥਾਨ ਤੇ ਗਏ ਜ਼ਰੂਰ ਸਨ ਤੇ ਇਸ ਘਟਨਾ ਤੋਂ ਵਾਕਫ ਹੋ ਗਏ ਸਨ ਕਿ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ, ਇਸ ਕ੍ਰਾਈਮ ਨੂੰ ਅੰਜਾਮ ਦੇ ਦਿੱਤਾ ਗਿਆ, ਪਰ ਬਾਵਜੂਦ ਇਸ ਦੇ ਉਹਨਾਂ ਨੇ ਇਸ ਦੀ ਗੱਲ ਜਾਂ ਇਸ ਦੀ ਇਤਲਾਹ ਜਿਹੜੀ ਸੀਗੀ ਵੀ ਕਿਸੇ ਨੂੰ ਦੱਸੀ ਨਹੀਂ, ਯਾਨੀ ਪੁਲਿਸ ਤੱਕ ਵੀ ਨਹੀਂ ਪਹੁੰਚ ਕੀਤੀ।
ਹੂੰ ਹੂੰ ਜੀ। ਹੂੰ ਜੀ।
ਤਾਂ ਉਹਨਾਂ ਨੂੰ ਇਸ ਕਰਕੇ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ। ਜਿੰਨੀ ਕੁ ਮੇਰੇ ਕੋਲ ਉੱਥੋਂ ਜਾਣਕਾਰੀ ਜਿਹੜੀ ਹੈ ਲੋਕਲ ਪੱਧਰ ਤੋਂ ਵੱਖ-ਵੱਖ ਵਸੀਲਿਆਂ ਤੋਂ ਹਾਸਲ ਕੀਤੀ, ਉਹ ਇਹੋ ਹੀ ਆ ਹੁਣ ਤੱਕ।
ਹੂੰ
ਬਾਕੀ ਅੱਗੇ ਵੇਖੋ ਕੀ ਬਣਦਾ, ਰਿਪੋਰਟ ਦਾ ਇੰਤਜ਼ਾਰ ਕਰਨਾ ਚਾਹੀਦਾ ਜੀ, ਕਿਉਂਕਿ ਉੱਥੇ ਮੂੰਹ ਚਰਚਾ ਹੈਗੀ ਆ ਇਸ ਗੱਲ ਦੀ ਕਿ ਇਹ ਹੋ ਸਕਦਾ ਹੈ ਕਿ ਲੜਕੀ ਨਾਲ ਦਰਿੰਦਗੀ ਵੀ ਹੋਈ ਹੋਵੇ ਮੌਤ ਤੋਂ ਪਹਿਲਾਂ, ਤੇ ਜੇ ਉਹ ਵੀ ਹੋਈ ਤਾਂ ਫਿਰ ਤਾਂ ਬਈ ਬਹੁਤ ਔਖਾ ਹੋ ਜਾਏਗਾ।
ਜੀ। ਖਾਸ ਕਰਕੇ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ। ਜੀ। ਹੂੰ ਹੂੰ
ਪਰ ਇਹ ਤੁਸੀਂ ਵੇਖ ਲਓ, ਜਵਾਨੀ ਦੇ ਕਾਰੇ ਜਾਂ ਜੋ ਮਰਜ਼ੀ ਹੈ ਕਿ ਬਹੁਤ ਔਖਾ ਜੇ ਇਸ ਤਰ੍ਹਾਂ ਹੋਇਆ ਤੇ ਯਾਰ ਇਹ ਵੀ ਇੱਕ ਵਿਸ਼ਵਾਸ, ਪਹਿਲਾਂ ਸਰੀਰ ਦਾ ਕਤਲ ਤਾਂ ਬਾਅਦ ਚ ਹੈ ਨਾ, ਵਿਸ਼ਵਾਸ ਦਾ ਕਤਲ ਪਹਿਲਾਂ ਹੈ ਕਿ ਕੋਈ ਤੁਹਾਡੇ ਨਾਲ ਰਿਸ਼ਤੇ 'ਚ ਹੈ, ਵਸਾ ਕੇ ਉਹਨੂੰ ਵਿਸ਼ਵਾਸ 'ਚ ਲੈ ਕੇ ਫਿਰ ਇੱਦਾਂ ਕਈ ਥਾਈਂ ਹੋਈ ਆ ਕਿ ਲਿਜਾ ਕੇ ਉੱਥੇ ਚਾਰ ਹੋਰ ਸਾਥੀਆਂ ਦੇ ਹਵਾਲੇ ਕਰ ਦੇਣਾ ਜਾਂ ਇੱਦਾਂ ਉੱਦਾਂ।
ਜੀ ਜੀ। ਹੂੰ ਵਿਸ਼ਵਾਸ, ਬਿਲਕੁਲ। ਹੂੰ ਜੀ ਜੀ ਜੀ।
ਇਹ ਤੁਸੀਂ ਕਿਸੇ ਨੂੰ, ਕਿਸੇ ਦੀ ਬਾਡੀ ਨੂੰ ਕਤਲ ਬਾਅਦ ਚ ਕਰਦੇ ਹੋ, ਪਰ ਜੋ ਪਿਆਰ ਜਾਂ ਜੋ ਵਿਸ਼ਵਾਸ ਹੁੰਦਾ ਨਾ, ਉਹਦਾ ਕਤਲ ਤੁਸੀਂ ਪਹਿਲਾਂ ਕਰਦੇ ਹੋ।
ਬਿਲਕੁਲ। ਹੂੰ। ਪਹਿਲਾਂ ਕਰਦੇ ਹਾਂ। ਬਿਲਕੁਲ ਬਿਲਕੁਲ ਮਿੰਟੂ ਜੀ। ਜਗਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਔਰ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸਾਰੇ ਦੋਸਤਾਂ ਲਈ ਵੀ ਇਹੋ ਦੁਆਵਾਂ ਨੇ। ਮਿੰਟੂ ਜੀ, ਇੱਕ ਇਸ ਤਰ੍ਹਾਂ ਦੀ ਘਟਨਾ ਹੀ ਹੋਰ ਹੋਈ। ਇੱਕ ਕਹਿੰਦੇ ਸਵਿਟਜ਼ਰਲੈਂਡ ਤੋਂ ਮੁੰਡਾ ਆਇਆ ਸੀ, ਸਾਇੰਟਿਸਟ ਸੀ ਮੁੰਡਾ, 39 ਕੁ ਸਾਲ ਉਮਰ ਸੀ ਔਰ ਉਹਦੀ ਹੱਤਿਆ ਹੋ ਗਈ। ਔਰ ਮਸਲਾ ਹੀ ਕਹਿੰਦੇ ਕਿ ਬੜਾ ਹੀ ਛੋਟਾ ਜਿਹਾ, ਪਾਰਕਿੰਗ ਦੀ ਕੋਈ ਲੜਾਈ ਸੀ। ਲੋਕਾਂ ਦਾ ਇੰਨਾ ਗੁੱਸਾ ਵੱਧ ਗਿਆ ਵੀ ਕੁਝ ਵੀ ਨਹੀਂ ਦੇਖਦੇ ਕੁਝ।
ਜੀ।
ਜੀ। ਜੋ ਮੁੰਡੇ ਨੇ ਯਾਰ ਕਹਿੰਦੇ ਯਾਰ ਸੀ ਨਾਲ, ਕਹਿੰਦੇ ਉਹਨਾਂ ਨੇ ਵੀ ਧੱਕਾ ਕੀਤਾ ਮੁੰਡੇ ਦੇ ਨਾਲ ਜੀ।
ਜਗਤਾਰ ਸਿੰਘ ਜੀ, ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ, ਸ਼ੁਕਰੀਆ ਜੀ।
ਹਾਂਜੀ ਹਾਂਜੀ, ਮੈਂ
ਖੈਰ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਜੀ ਸਾਇੰਟਿਸਟ ਵਾਲੀ, ਜਿਹੜਾ ਮੋਹਾਲੀ ਸ਼ਹਿਰ ਹੈ ਨਾ, ਮੇਰੀ ਰਿਸ਼ਤੇਦਾਰੀ ਆ, ਮੇਰੇ ਬਹੁਤ ਯਾਰ ਬੇਲੀ ਉੱਥੇ ਰਹਿੰਦੇ ਆ।
ਸਾਇੰਟਿਸਟ ਵਾਲੀ ਮੁੰਡੇ ਵਾਲੀ। ਹੂੰ।
1.5-2 ਸਾਲ ਤੇ ਮੈਂ ਖੁਦ ਹੀ ਰਹਿ ਕੇ ਆਇਆ ਉੱਥੇ, ਦਿਨ ਦਿਨ ਇੱਥੇ, ਰਾਤ ਉੱਥੇ, ਰਾਤ ਉੱਥੇ, ਦਿਨ ਇੱਥੇ।
ਹੂੰ। ਹੂੰ।
ਉੱਥੇ ਮੇਰੇ ਨਾਲ ਵੀ ਇੱਕ ਵਾਰੀ ਹੋਇਆ, ਮੈਂ ਉਦੋਂ ਮੋਟਰਸਾਈਕਲ ਤੇ ਸੀ ਕਿ ਹਾਂ ਸਕੂਟਰ ਤੇ, <laughs> ਸਕੂਟਰੀ ਜਿਹੇ ਤੇ ਸੀ, ਤੇ ਮੈਂ ਉੱਥੇ ਇੱਕ ਪਾਰਕਿੰਗ 'ਚ ਨਾ, ਮਤਲਬ ਇੱਕ ਕਲੋਨੀ ਕਹਿ ਲਓ, ਤੇ ਉਹਦੇ ਵਿੱਚ ਜਾ ਕੇ ਲਾਉਣ ਲੱਗਾ ਤੇ ਮੈਨੂੰ ਉੱਤੇ ਖਲੋਤਾ ਬੰਦਾ, ਓਏ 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 ਇੱਧਰ ਇੱਧਰ।
ਹੂੰ।
ਮੈਂ ਆਖਿਆ, ਮੈਂ ਡਰ ਗਿਆ।
ਹੂੰ।
ਮੈਂ ਕਿਹਾ ਜੀ ਹਾਂਜੀ। ਮੈਂ ਕਿਹਾ ਸਰ ਕੀ ਹੋਇਆ? ਬਜ਼ੁਰਗ ਆਦਮੀ
ਜੀ।
ਕਹਿੰਦੇ ਇੱਥੇ ਨੀ ਲਾਉਣੀ, ਇੱਥੇ ਨੀ ਲਾਉਣੀ। ਮੈਂ ਕਿਹਾ ਸਰ ਕਿੱਦਾਂ ਹੁਣ ਹੈ ਤੇ ਮੈਂ ਵੀ ਤੁਹਾਨੂੰ ਪਤਾ ਬੜਾ ਘੁੰਤਰੀ ਆਦਮੀ ਆ।
ਹੂੰ। ਹੂੰ।
ਮੈਂ ਕਿਹਾ ਜੀ।